ਲੈਣ ਗੋਦੜੀ ਲੀਰਾਂ ਦੀ ਵਾਹ ਵਾਹ ਬਈ,
ਗੋਦੜੀ ਲੀਰਾਂ ਦੀ ਕਰੇ ਗੋਦੜੀ ਲੀਰਾਂ ਦੀ
ਵਾਹ ਵਾਹ ਬਈ ਮੌਜ ਫਕੀਰਾਂ ਦੀ, ਵਾਹ ਵਾਹ ਬਈ ਮੌਜ ਫਕੀਰਾਂ ਦੀ,
ਵਾਹ ਵਾਹ ਬਈ ਮੌਜ ਫਕੀਰਾਂ ਦੀ, ਵਾਹ ਵਾਹ ਬਈ ਮੌਜ।
ਜਿਨਾ ਅੰਤਰ ਗੁਰਮੁਖ ਪ੍ਰੀਤ ਹੈ, ਤਿਨ ਹਰ ਰਖਣ ਹਾਰਾ ਰਾਮ ਰਾਜੇ।
ਤਾ ਕੋਈ ਕਿਆ ਕਰੇ ਜਿਨ ਹਰ ਨਾਮ ਪਿਆਰਾ।
ਜਿਨਾ ਹਰ ਸੇਤੀ ਮਨ ਮਾਨਿਆ, ਸਭ ਦੁਸ਼ਟ ਝਖ ਮਾਰਾ।
ਨਾਨਕ ਨਾਮ ਧਿਆਇਆ ਹਰ ਰਖਣ ਹਾਰਾ।
ਸ਼ਲੋਕ ਮਹਲਾ ਦੂਜਾ। ਏਕ ਨੇਹੀ ਦਾਤ ਆਪਸ ਤੇ ਜੋ ਪਾਈਐ।
ਨਾਨਕ ਬਾਗ ਸਮਾਤ ਸਾਹਿਬ ਤੁਠੈ ਜੋ ਮਿਲੈ।
ਏਕ ਨੇਹੀ ਚਾਕਰੀ ਜਿਤ ਪਉ ਖਸਮ ਨ ਜਾਏ।
ਸੇਵਕ ਕਾਂਢੀਐ ਜੇ ਸੇਤੀ ਖਸਮ ਸਮਾਏ। ਪੌੜੀ।
ਨਾਨਕ ਅੰਤ ਨ ਜਾਪਨੀ ਹਰ ਤਉ ਕੇ ਪਾਰਾਵਾਰ।
ਕਰਾਏ ਸਾਖਤੀ ਫਿਰ ਆਪ ਕਰਾਏ ਮਾਰ।
ਇਕ ਨਾ ਗਲੀ ਜੰਜੀਰੀਆਂ, ਇਕ ਤੁਰੀ ਚੜੇ ਵਿਸਿਆਰ।
ਆਪ ਕਰਾਏ ਕਰੇ ਆਪ ਹੈ ਗਰੀਬ ਕਾਰ।
ਨਾਨਕ ਕਰਨਾ ਜਿਨ ਕੀਆ ਤਿਸ ਹੀ ਕਰਨੀ ਸਾਰ। ਤੇਰਾ ਨਾਮ ਸਤ ਸਤਨਾਮ ਸ੍ਰੀ ਵਾਹਿਗੁਰੂ ਜੀ।
ਪੌੜੀ। ਨਾਨਕ ਅੰਤ ਨ ਜਾਪਨੀ ਹਰ ਤਾਂ ਕੇ ਪਾਰਾਵਾਰ। ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ। ਇਕ ਨਾ ਗਲੀ ਜੰਜੀਰੀ ਇਕ ਤੁਰੀ ਚੜੇ ਵਿਸਿਆਰ। ਆਪ ਕਰਾਏ ਕਰੇ ਆਪ ਕੈਸਿਓ ਕਰੀ ਪੁਕਾਰ। ਨਾਨਕ ਕਰਨਾ ਜਿਨ ਕੀਆ ਫਿਰ ਤਿਸੀ ਕਰਨੀ ਸਾਰ, ਫਿਰ ਤਿਸੀ ਕਰਨੀ ਸਾਰ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਦੁਨੀਆ ਕੀ ਜਾਣੇ ਫਕਰ ਕਿੱਥੇ ਨੇ ਬਰਾਜ ਦੇ। ਦੁਨੀਆ ਕੀ ਜਾਣੇ ਫਕਰ ਕਿੱਥੇ ਨੇ ਬਰਾਜ ਦੇ।
ਕੀ ਜਾਣੇ ਫਕਰ ਕਿਤੇ ਨੇ ਬਰਾਜ ਦੇ। ਕੀ ਜਾਣੇ ਫਕਰ ਕਿਤੇ ਨੇ ਬਰਾਜ ਦੇ।
ਕੀ ਜਾਣੇ ਫਕਰ ਕਿੱਥੇ ਨੇ ਬਰਾਜ ਦੇ, ਦੁਨੀਆ ਕੀ ਜਾਣੇ ਫਕਰ ਕਿੱਥੇ ਨੇ ਬਰਾਜ ਦੇ।
ਦੁਨੀਆ ਕੀ ਜਾਣੇ ਫਕਰ ਕਿੱਥੇ ਨੇ ਬਰਾਜ ਦੇ, ਦੁਨੀਆ ਕੀ ਜਾਣੇ ਫਕਰ ਕਿੱਥੇ ਨੇ ਬਰਾਜ ਦੇ।
ਗੱਗਾ ਕਰੇ ਦੂਰ ਬੜੀ ਮੰਜ਼ਿਲ ਫਕੀਰਾਂ ਵਾਲੀ, ਮੰਜ਼ਿਲ ਫਕੀਰਾਂ ਵਾਲੀ। ਉਹ ਦੁਨੀਆ ਕੀ ਜਾਣੇ ਫਕਰ ਕਿੱਥੇ ਨੇ ਬਰਾਜ ਦੇ। ਸੁਣ ਤੇ ਸਮਾਧ ਲਗੀ ਰਹਿੰਦੀ ਅੱਟੇ ਪੈਰ ਵਾਲੀ, ਰਹਿੰਦੀ
ਅੱਟੇ ਪੈਰ ਵਾਲੀ।
ਦੁਨੀਆ ਕੀ ਜਾਣੇ ਫਕਰ ਕਿੱਥੇ ਨੇ ਜਾਗਦੇ।
ਵਾਹ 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 ਵਾਹ।
ਤਸਵੀਰਾਂ ਮਾਲਾ ਭੇਖ ਭਗਵਾਨਾ ਕਾਲਾ ਕੋਈ, ਭਗਵਾਨਾ ਕਾਲਾ ਕੋਈ। ਸੁਨਤ ਸਰਈਅਤ ਕੋਈ ਕੰਮ ਨਾ ਨਵਾਜ ਦੇ। ਲੋਕ ਅਣਪੋਲ ਫੁੱਲ ਪਾਉਂਦੇ ਨੇ ਪਖੰਡੀਆਂ ਦਾ, ਪਾਉਂਦੇ ਨੇ ਪਖੰਡੀਆਂ ਦਾ। ਬਿਰਲੇ ਸਰੋਤੇ ਹੁੰਦੇ ਫਕਰਾਂ ਦੇ ਰਾਜ ਦੇ। ਹਰ ਜੁਗ ਜੁਗ ਭਗਤ ਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ।
ਨਟ ਦੁਸ਼ਟ ਹਰ ਮਾਰਿਆ ਰਾਸ ਆਇਆ।
ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦੇ ਮੁਖ ਲਾਇਆ।
ਐਸਾ ਹਰ ਸੇਵਿਆ ਚੜਾਇਆ।
ਸ਼ਲੋਕ ਮਹੱਲਾ ਦੂਜਾ, ਸ਼ਲੋਕ ਮਹੱਲਾ ਪਹਿਲਾ। ਆਪੇ ਭਾਂਡੇ ਸਾਜੀਅਨ ਆਪੇ ਪੂਰਨ ਦੇ।
ਇਕਨੀ ਦੁੱਧ ਮਾਇਐ ਇਕ ਚੁੱਲ੍ਹੇ ਰਹਿਣ ਕਰੇ।
ਇਕ ਨਿਹਾਲੀ ਪੈ ਸਵਣ ਇਕ ਉੱਪਰ ਰਹਿਣ ਕੜੇ।
ਸਵਾਰੇ ਨਾਨਕਾ ਜਿਨ ਕੋ ਨਦਰ ਕਰੇ।
ਆਪੇ ਸਾਜੇ ਕਰੇ ਆਪ ਜਾਇ ਪੇ ਰਖੇ ਆਪ।
ਵਿੱਚ ਜੰਤ ਪਾਏ ਕੈ ਦੇਖੈ ਸਾਫ ਸਾਫ।
ਇਸ ਨੂੰ ਕਹੀਏ ਨਾਨਕਾ ਸਭ ਕਿਛ ਆਪੇ ਆਪ ਪੌੜੀ।
ਦੇਖੀਆਂ ਵਡਿਆਈਆਂ
ਉਹ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸਮਾਏ।
ਸਾਈ ਕਾਰ ਕਮਾਵਣੀ ਧੁਰ ਸੋਢੀ ਤਿਨੈ ਪਾਏ।
ਨਾਨਕ ਏਕੀ ਬਾਹਰੀ ਔਰ ਦੂਜੀ ਨਾਹੀ ਜਾਏ। ਸੋ ਕਰੇ ਤਿਸੈ ਰਜਾਏ, ਸੋ ਕਰੇ ਤਿਸੈ ਰਜਾਏ। ਤੇਰਾ ਨਾਮ ਸਤ ਹੈ।
ਸਤਿਨਾਮ ਸ੍ਰੀ ਵਾਹਿਗੁਰੂ ਜੀ।
ਪਉੜੀ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿ ਨਾ ਜਾਏ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸੰਬਾਹੇ। ਸਾਈ ਕਾਰ ਕਮਾਵਣੀ ਧੁਰ ਸੋਢੀ ਤਿੰਨੈ ਪਾਏ। ਨਾਨਕ ਏਕੀ ਬਾਹਰੀ ਔਰ ਦੂਜੀ ਨਾਹੀ ਜਾਏ। ਸੋ ਕਰੇ ਤਿਸੈ ਰਜਾਏ, ਸੋ ਕਰੇ ਤਿਸੈ ਰਜਾਏ। ਸੁਧ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗੁਰੂ ਪਿਆਰਿਓ, ਸਮਾਂ ਹੋ ਗਿਆ ਸਭ ਤੇ ਉੱਤਮ ਹਰ ਕੀ ਕਥਾ। ਮਹਾਂਪੁਰਸ਼ਾਂ ਦੇ ਕਮਾਏ ਹੋਏ ਵਚਨ ਸਰਵਣ ਕਰਕੇ ਆਪਣੇ ਜੀਵਨ ਦੀਆਂ ਕੁਝ ਘੜੀਆਂ, ਸਮੇਂ, ਸਵਾਸਾਂ ਨੂੰ ਸਫਲਾ ਕਰੀਏ। ਇੱਕ ਇੱਕ ਪਲ ਲੇਖੇ ਵਿੱਚ ਲਾਉਣ ਦੀ ਆਪਾਂ ਕੋਸ਼ਿਸ਼ ਕਰਨੀ ਆ। ਨਾਲੇ ਭਾਈ ਭੱਠੀਆਂ ਚੱਲ ਰਹੀਆਂ ਨੇ, ਸੇਵਾਦਾਰ ਆ ਕੇ ਆਪੋ ਆਪਣੀਆਂ ਡਿਊਟੀਆਂ ਸਾਂਭੋ। ਆਈਆਂ ਸਭ ਸੰਗਤਾਂ ਦਾ ਧੰਨਵਾਦ, ਕੀਰਤਨੀ ਸਿੰਘਾਂ ਦਾ, ਗੁਰੂ ਕੇ ਵਜ਼ੀਰਾਂ ਦਾ ਬਹੁਤ ਬਹੁਤ ਧੰਨਵਾਦ। ਆਓ ਸਰਵਣ ਕਰੀਏ ਸਭ ਤੇ ਉੱਤਮ ਹਰ ਕੀ ਕਥਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।